ਚਸ਼ਮਾ ਬੂਟੀ ਵਾਲੇ ਲੈ ਕੇ ਆਉਂਦੇ ਪਏ।
ਆਹੋ।
ਮੇਰੇ ਤਾਂ ਅੜੀਆਂ ਹੀ ਨਹੀਂ ਗਈਆਂ।
ਗੋਰੇ ਨੇ ਮੇਰੇ ਲਈ ਲਿਆਂਦੀਆਂ ਕਿਤੇ।
ਗੋਰਾ।
ਮੇਰੇ ਨਾਲ ਪੰਗਾ ਲੈ ਲਈ।
ਜਦੋਂ ਗਈ ਨਾ ਉਹਦੇ ਘਰੇ ਪਤਾ ਉਦੋਂ ਲੱਗਣਾ, ਬਗਾਨੇ ਘਰੇ ਜਦੋਂ ਅਗਲੇ ਨੇ ਜੋ ਤੜਕੇ ਕਹਿੰਦਾ ਚਾਹ ਬਣਾ 4 ਵਜੇ, ਇੱਧਰ ਤਾਂ ਪੀਤੀ ਹੋਈ ਮਿਲ ਜਾਂਦੀ ਹੈ ਤਾਂ। ਹਾਂ।
ਨਹੀਂ ਲੱਗੇ ਚਾਹ।
ਮੰਮੀ, ਹਮਨੇ ਦੁਨੀਆ ਜੀਤ ਲਈ। ਇੱਕ ਔਰ ਆਂਡਾ ਸਵੇਰੇ ਸਵੇਰੇ ਖਾਓ।
ਇੱਕ ਦਿਨ ਪਏ ਰਹਿਣ ਤੇ ਫੇਰ ਉਹ ਛਿੱਲਾਂ ਲਹਿੰਦੀਆਂ।
Very good.
ਆ ਭੰਨਦੇ ਆ ਦਰਵਾਜ਼ੇ ਤੁਹਾਡੇ, ਵੇਖ ਲੋ, ਬੰਦੇ ਲਿਆਂਦੇ ਬਣਾਉਣ ਵਾਲੇ ਤਾਂ ਭੱਜੀ ਜਾਂਦੇ ਆ।
ਮਿਸਤਰੀ ਦਾ ਕੰਮ ਹੁੰਦਾ ਖਲਾਰਾ ਪਾਉਣ ਦਾ, ਆਪੇ ਹੌਲੀ ਹੌਲੀ ਲਿਬੜਦਾ ਜਾਏਗਾ।
ਹੈ ਆਪ ਗੁੱਡ ਮਾਰਨਿੰਗ। ਆ ਕੁੱਕੜ ਉੱਤੇ ਵੱਡਾ ਬੜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਟੋਪੀ ਪਾ ਦੇ, ਸਿਰ ਨੂੰ ਠੰਡ ਲੱਗੂਗੀ। ਹਾਂ, ਬਰਫਰੀ ਬੁਆਏ।
ਚਸ਼ਮਾ ਕਿੱਥੇ ਚਸ਼ਮਾ?
ਚਸ਼ਮਾ ਬੂਟੀ ਵਾਲੇ ਲੈ ਕੇ ਆਉਂਦੇ ਪਏ।
ਆਹੋ।
ਮੇਰੇ ਤਾਂ ਅੜੀਆਂ ਹੀ ਨਹੀਂ ਗਈਆਂ।
ਗੋਰੇ ਨੇ ਮੇਰੇ ਲਈ ਲਿਆਂਦੀਆਂ ਕਿਤੇ।
ਗੋਰਾ ਪਾਈ ਜਾਵੇ ਕੱਲ।
ਮੇਰੇ ਤਾਂ ਅੜਦੀਆਂ ਹੀ ਨਹੀਂ ਗਈਆਂ। ਪਾਣੀ ਪੀਊਗਾ ਹਨਾ ਬਾਈ? ਉਹਦੇ ਅੜਦੀਆਂ, ਉਹਦਾ ਸਰੀਰ ਕੁੱਤੇ ਦਾ ਸ਼ਿਕਾਰੀ
ਮੇਰੇ ਨਾਲ ਪੰਗਾ ਲੈ ਲਈ।
ਜਦੋਂ ਗਈ ਨਾ ਉਹਦੇ ਘਰੇ ਪਤਾ ਉਦੋਂ ਲੱਗਣਾ, ਬਗਾਨੇ ਘਰੇ ਜਦੋਂ ਅਗਲੇ ਨੇ ਜੋ ਤੜਕੇ ਕਹਿੰਦਾ ਚਾਹ ਬਣਾ 4 ਵਜੇ, ਇੱਧਰ ਤਾਂ ਪੀਤੀ ਹੋਈ ਮਿਲ ਜਾਂਦੀ ਆ।
ਸਾਰੇ ਚਾਹ ਵੀ ਲੱਗੇ ਹੋਣਗੇ।
ਚਾਹ ਦੇ ਲੱਗੇ ਸੀ ਤਾਂ। ਹਾਂ।
ਨਹੀਂ ਲੱਗੇ ਚਾਹ।
ਮੰਮੀ, ਹਮਨੇ ਦੁਨੀਆ ਜੀਤ ਲਈ। ਇੱਕ ਔਰ ਆਂਡਾ ਸਵੇਰੇ ਸਵੇਰੇ ਖਾਓ।
ਉੱਥੇ ਕੌਲਾ ਰੱਖ ਦੇ, ਕੌਲੇ ਦੇ ਵਿੱਚ ਰੱਖ ਦੇ। ਸੱਜਰੇ ਆਂਡੇ ਬਾਲੇ ਨਹੀਂ ਛਿੱਲਾਂ ਲਹਿੰਦੀਆਂ ਹੁੰਦੀਆਂ, ਇੱਕ ਦਿਨ ਪਏ ਰਹਿਣ ਤੇ ਫੇਰ ਉਹ ਛਿੱਲਾਂ ਲਹਿੰਦੀਆਂ।
ਵੈਰੀ ਗੁੱਡ, ਆਂਡਾ ਹੀ ਆਂਡਾ ਹੋ ਗਿਆ।
ਸੱਜਰੇ ਆਂਡੇ ਦੀ
ਸੱਜ ਆਉਣ ਲੱਗਾ ਜੀ।
ਹੂੰ ਹੂੰ ਸਾਈਜ਼ ਬਣਾ ਦਿਓ, ਸਾਈਜ਼ ਬਹੁਤ ਵਧੀਆ।
ਆ ਭੰਨਦੇ ਆ ਦਰਵਾਜ਼ੇ ਤੁਹਾਡੇ, ਵੇਖ ਲੋ, ਬੰਦੇ ਲਿਆਂਦੇ ਬਣਾਉਣ ਵਾਲੇ ਤਾਂ ਭੱਜੀ ਜਾਂਦੇ ਆ। ਨਹੀਂ ਨਹੀਂ,
ਕੋਈ ਕਮਰੇ ਦਾ ਰਾਤ ਲਵਾਉਂਦਾ।
ਹਾਂਜੀ, ਕੋਈ।
ਹਾਲੇ ਉਧਰ ਦਾ ਤਾਂ ਨਹੀਂ ਕੰਮ ਨਿਬੜਿਆ ਨਾ? ਸਟੋਰ ਦਾ ਕੰਮ ਨਿਬੜ ਗਿਆ ਤੇ ਦੂਜੇ ਬੰਨੇ ਪੱਟਣ ਲੱਗ ਪਏ ਤੁਸੀਂ। ਜਾ ਗੁਰੂ। ਮਿਸਤਰੀ ਦਾ ਕੰਮ ਹੁੰਦਾ ਖਲਾਰਾ ਪਾਉਣ ਦਾ, ਆਪੇ ਹੌਲੀ ਹੌਲੀ ਲਿਬੜਦਾ ਜਾਏਗਾ। ਤੇ ਗੇਟ ਪੱਟਣ ਲੱਗ ਪਏ ਬੋਲੇ ਜੇ।
ਹੁਣ ਇਹ ਪੱਟ ਮਾਰਿਆ ਹੋਣੇ ਨਿਬੇੜ ਕੇ।
ਮੈਂ ਇਹਨੂੰ ਵੇੜ ਕੇ ਹਟਣਾ ਹੁਣ, ਮੈਂ ਹੋਰਾ ਨਹੀਂ ਹੋਰ ਪਾਸੇ।
ਬੰਨ ਨਵੇੜ ਦਿਓ, ਨਵੇੜ ਦਿਓ।
ਇਹਦੀ ਗਰੀਬੀ ਚੱਕੂ ਹੁਣ।
ਮੈਂ ਤੇ ਇਹਦੀ ਗਰੀਬੀ ਦੂਰ ਕਰ ਦੇਣੀ।
ਬਾ ਠੀਕ ਆ, ਦੱਬ ਦਿਓ ਕਿੱਲੇ।
ਬਸ ਬਣ ਰਹੇ ਆ। ਇਹ ਚ ਦੱਸਿਓ, ਕੋਈ ਲੋਕਰ ਬਣਾਉਣਾ ਆਪਾਂ ਜੀ ਚ ਆਪਾਂ ਸਮਾਨ ਲੁਕੋ ਕੇ ਰੱਖਣਾ।
ਆ ਦੇਖੋ।
तुम्हारे लिए ये सारी चीजें किसी इंसान की जिंदगी से ज्यादा।
ਕੈਸੇ ਹੈ ਆਪ? Good morning. ਆ ਕੁੱਕੜ ਉੱਤੇ ਵੱਡਾ ਬੜਾ। ਕੈਸੇ? ਅੱਜ ਹੀ ਆ ਜਾਣਾ, ਟੈਨਸ਼ਨ ਨਾਲ ਅੱਜ ਹੀ ਆਜੂ ਵਲੌਗ। ਮੈਂ ਚੱਕ ਦਿੰਨੇ ਫੱਟੇ ਹੋਣੇ। 11 ਕੁ ਵਜੇ ਆ ਗਿਆ ਸਮਝ। ਓਏ ਦੋ ਘੋੜੀਆਂ ਲੈ ਲਈਆਂ ਆਪਾਂ, ਲੈ ਲਈਆਂ ਨਹੀਂ, ਆਪਦੀਆਂ ਹੀ ਬਣਾ ਲਈਆਂ। ਲੈ ਮਾੜੀਆਂ ਖੜੀਆਂ ਕਰਕੇ ਵਿਖਾ ਮਾੜੀ ਜੀ।
ਕਿਰਾਏ ਤੇ ਚੜਾਇਆ ਕਰਨੀਆਂ।
ਕਿਰਾਏ ਤੇ ਚੜਾਇਆ ਕਰਨੀਆਂ, ਠੀਕ ਆ, ਬਸ ਠੀਕ ਆ, ਚੱਕ ਦੇਣਾ ਕੰਮ। ਲੈ ਬਈ ਚੈੱਕ ਕਰਾ ਨੌਜਵਾਨਾਂ, ਘਰ ਦਾ ਬਿਲਡ ਸੈੱਟ ਤੇ ਆਪਣਾ ਇਹ ਬੰਦਾ ਪੱਕਾ। ਚੱਕ ਬਈ ਚੱਕ ਦੀ ਗਰੀਬੀ।
ਜਿਵੇਂ ਮਰਜ਼ੀ ਉੱਤੇ ਚੜੋ, ਉੱਤੇ ਉਤਰੋ, ਡਿੱਗਦੇ ਨਹੀਂ ਤੁਸੀਂ।
ਹਾਂ, ਡਿੱਗਦੇ ਨਹੀਂ, ਮਜ਼ਬੂਤ ਹੀ ਪਾਉਣਾ, ਇੱਕ ਬੰਦਾ ਚੱਕ ਕੇ ਪਾਸੇ ਨਹੀਂ ਕਰ ਸਕਦਾ ਇਹਨਾਂ ਨੂੰ।
ਦੋ ਬੰਦਿਆਂ ਦਾ ਕੰਮ ਆ।
ਦੋ ਬੰਦਿਆਂ ਦਾ ਕੰਮ ਆ ਇਹ।
ਪੂਰੀ ਹੈਵੀ ਕੰਮ ਕੀਤਾ।
ਨਵੇਂ ਕੁੱਕੜਾਂ ਦੀ ਚਾਰਜ ਸਾਡੇ ਸਾਰੇ ਬੰਦੇ ਅੰਦਰ ਜਾ ਕੇ ਆਉਂਦੇ ਕੁੱਕੜਾਂ ਉੱਪਰ ਕੁੱਕੜ ਸਾਰਾ ਹੀ ਉੱਤੇ ਸਾਰਾ ਹੀ ਕੁੱਕੜ ਰੱਖ ਲਿਆ।
ਇਹ ਵੀ ਕੁੱਕੜੀ ਆ।
ਉਹ ਲਾਗੇ ਟੁਕ ਟੁਕ ਕਰਨ ਤੇ ਇੱਧਰ ਕੁੱਕੜੀ ਖਾਨਾ ਉੱਤੇ ਇੱਕ ਕੁੱਕੜੀ ਰਹਿ ਗਈ ਸੀ ਉਹਨਾਂ ਕੋਲੇ, ਉਹਨਾਂ ਨੂੰ ਦੁਖੀ ਕਰਤੀ ਸੀ, ਬਾਂਹ ਬਾਂਹ ਕਰਾਈ ਜਾਂਦੇ ਮਿੰਟ ਬਾਅਦ, ਪਤਾ ਨਹੀਂ ਕੀ ਕਰਨ ਦਾ ਵਿਚਾਰੀ ਨਾਲ।
ਅਰਸ਼ ਨੇ ਜਾਨ ਛੜਾਈ।
ਅਰਸ਼ ਨੇ ਹੈ।
ਹੋਰ ਲੱਗਦੀ ਆ ਬਈ ਉਧਰ ਦੀ, ਇਹ ਉਧਰ ਦੀ।
ਓ ਵੇ ਚਿੱਟੀ, ਓਏ ਚਿੱਟੀ, ਹਾਂ ਚੱਲ ਵਿੱਚ ਚੱਲ ਚੱਲ ਚੱਲ। ਇਹ ਤਾਂ ਮਾਰ ਦੇਣਗੇ ਰਾਤੋਂ ਰਾਤ ਇੰਨੇ ਇੰਨੇ ਮਰਦ, ਇੰਨੇ ਮਰਦਾਂ 'ਚ ਇੱਕ।
ਕੱਢੀਆਂ ਗਿਆ ਕੁਕੜੀਆਂ ਸਾਰੀਆਂ ਸੀਗੀਆਂ।
ਤੂੰ ਨਾ ਸਪੋਰਟ ਨਾ ਕਰ ਭਰਾਵਾ।
ਕਾਲੀ ਕੱਲੀ ਕਾਲੀ ਕੁੱਕੜੀ।
ਉਹ ਭੈਣ ਚੋ ਗਲਤ ਐਕਸ਼ਨ ਕਰੀ ਜਾਂਦਾ ਆਪਣੇ ਨਾਲ, ਫੜੋ ਇਹਨੂੰ ਓਏ, ਕੁਰ ਕਰਮ ਹੁੰਦਾ ਹੈ। ਕਿਉਂ ਸੇਫਟੀ ਫਸਟ ਆ ਇਹ ਇੰਸਟਾਗ੍ਰਾਮ ਫਲੂਐਂਸਰਸ, ਇਹਨਾਂ ਦੀ ਸੇਫਟੀ ਫਸਟ ਆ। ਸੋ ਇਹ ਰਾਜੂ ਦੇ ਦੁਆਰਾ ਇਹਨਾਂ ਦੀ ਸੇਫਟੀ ਪਹਿਲੇ ਨੰਬਰ ਤੇ ਤੈਅ ਕੀਤੀ ਗਈ ਆ। ਉਹ ਵੇਲੋ ਕਿੱਥੇ ਚੜਿਆ ਫਿਰਦਾ ਸੀ। ਹਾਏ, ਆਹ ਥੋੜੀ ਜਿਹੀ ਖਰਾਬ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।